ਜੀ ਦੇ ਚਰਨਾਂ ਵਿੱਚ ਸਿੱਖਾਂ ਨੇ ਪ੍ਰਾਰਥਨਾ ਕੀਤੀ। ਗਰੀਬ ਨਵਾਜ਼ ਇੱਕ ਜਲਧਾਰੇ ਕਰਦੇ ਹਨ, ਇੱਕ ਧੂਈਆਂ ਤਾਪਦੇ ਹੈ, ਸਰੀਰ ਨੂੰ ਕਸ਼ਟ ਦਿੰਦੇ ਹਨ। ਇਹਨਾਂ ਇੱਕ ਸੇਵਾ ਆਪ ਗੁਰੂ ਨਾਨਕ ਦੇ ਘਰ ਦੇ ਵਿੱਚ ਸੇਵਾ ਦੀ ਜ਼ਿਆਦਾ ਪ੍ਰੇਰਨਾ ਹੋ ਰਹੀ ਹੈ। ਕਿਰਪਾ ਕਰਕੇ ਵਿਸ਼ੇਸ਼ ਫਲ ਕਿਸ ਵਸਤੂ ਦਾ ਹੈ? ਇਹ ਬਚਨ ਸੁਣ ਕੇ ਗੁਰੂ ਜੀ ਨੇ ਫਰਮਾਇਆ, ਸੇਵਾ ਦੀ ਮਹੱਤਤਾ ਤਪੱਸਿਆ ਨਾਲੋਂ ਬਹੁਤ ਜ਼ਿਆਦਾ ਹੈ। ਕੋਈ ਸ਼ਖਸ ਗਰਮੀ ਦੇ ਮਹੀਨੇ ਛੇ ਛਮਾਹੀਆਂ ਗਰਮੀ ਦੀਆਂ ਛੇ ਮਹੀਨਿਆਂ ਨੇ ਦੁਪਹਿਰ ਦੇ ਵਕਤ ਪੰਜ ਧੂਈਆਂ ਲਗਾ ਕੇ ਪੰਜ ਅਗਨ ਤਾਪਣਾ ਜਿਹਨੂੰ ਕਹਿੰਦੇ ਹਨ, ਦੁਪਹਿਰ ਦੇ ਵਕਤ ਉਹਨਾਂ ਵਿੱਚ ਬੈਠ ਕੇ ਤਪੱਸਿਆ ਕਰੇ, ਛੇ ਸਾਲ ਐਸਾ ਲਗਾਵੇ। ਗੁਰੂ ਕੇ ਲੰਗਰ ਦੀ ਗਰਮੀ ਦੇ ਮੌਸਮ ਵਿੱਚ ਛੇ ਮਹੀਨੇ ਸੇਵਾ ਕੀਤੀ, ਉਸ ਤੋਂ ਵੀ ਵਿਸ਼ੇਸ਼ ਫਲ ਰੱਖਦੀ ਹੈ। ਇਸੀ ਤਰ੍ਹਾਂ ਸਰਦੀ ਦੇ ਮੌਸਮ ਦੇ ਵਿੱਚ ਜਲਧਾਰਾ ਕਰੇ ਜਾਂ ਠੰਡੇ ਪਾਣੀ ਵਿੱਚ ਖੜ੍ਹ ਕੇ ਤਪ ਆਦਿ ਕਰੇ, ਛੇ ਸਾਲ ਮੁਤਵਾਤਰ ਕੋਈ ਕਰੇ, ਉਸ ਦੇ ਨਾਲੋਂ ਛੇ ਮਹੀਨੇ ਸਰਦੀ ਦੇ ਮੌਸਮ ਵਿੱਚ ਗੁਰੂ ਕੇ ਲੰਗਰ ਦੀ ਸੇਵਾ ਉਦੋਂ ਵਿਸ਼ੇਸ਼ ਫਲ ਰੱਖਦੀ ਹੈ। ਇਹ ਕਿਉਂ? ਜ਼ਰਾ ਵਿਚਾਰ ਦੀ ਕਸਵੱਟੀ ਤੇ ਲਾ ਕੇ ਵੀ ਦੇਖ ਲੈਣਾ ਚਾਹੀਦਾ। ਕਸਵੱਟੀ ਤੇ ਲਾ ਕੇ ਦੇਖਿਆ ਜਾਵੇ, ਸੋਨੇ ਦਾ ਖਰੇ ਖੋਟੇ ਦਾ ਪਤਾ ਲੱਗ ਜਾਂਦਾ ਹੈ। ਜਲਧਾਰਾ ਕਰਨ ਵਾਲਾ ਸ਼ਖਸ ਸਰੀਰ ਨੂੰ ਜ਼ਰੂਰ ਕਸ਼ਟ ਦਿੰਦਾ ਹੈ, ਉਹਦੇ ਸਰੀਰ ਨੂੰ ਜ਼ਰੂਰ ਖੇਚਲ ਹੁੰਦੀ ਹੈ, ਲੇਕਿਨ ਇਹ ਕਸ਼ਟ ਹੋਣ ਨੂੰ ਵਧਾਉਂਦਾ ਹੈ। ਉਧਰ ਜਿਹੜੀ ਸੇਵਾ ਕਰਨੀ ਹੈ, ਸਵੇਰ ਤੋਂ ਸ਼ਾਮ ਤੱਕ ਪਤਾ ਨਹੀਂ ਕਿਤਨਿਆਂ ਨੂੰ ਭੋਜਨ ਪਾਣੀ ਛਕਾ ਕੇ ਪ੍ਰਸੰਨਤਾ ਪ੍ਰਾਪਤ ਕਰਨੀ ਹੈ। ਸਭ ਦੇ ਵਿੱਚ ਵਾਹਿਗੁਰੂ ਦਾ ਵਾਸਾ ਹੈ। ਖਾਲਕ ਹੱਕ ਸਚ ਖਲਕ ਮਿਆਨੇ ਸਿਆਮ ਮੂਰਤ ਨਾ ਹੈ। ਖਾਲਕ ਖਲਕਤ ਦੇ ਵਿੱਚ ਵਸਦਾ ਹੈ। ਫਰੀਦਾ ਖਾਲਕ ਖਲਕ ਮੇ ਖਲਕ ਵਸੇ ਰੱਬ ਮਾਹਿ। ਇਉਂ ਸਭ ਦੇ ਵਿੱਚ ਉਸ ਦੀ ਸੇਵਾ ਇਤਨੀ ਕੁ ਮਹੱਤਤਾ ਹੈ। ਜਦੋਂ ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ, ਇੱਕ ਜੀ ਤੇ ਦਇਆ ਕਰਨੀ ਅਠਾਹਠਾਂ ਤੀਰਥਾਂ ਦਾ ਫਲ ਮਿਲਦਾ ਹੈ। ਪਤਾ ਨਹੀਂ ਕਿਤਨਿਆਂ ਕੁ ਨੂੰ ਇਉਂ ਪ੍ਰਸੰਨਤਾ ਮਿਲਦੀ ਹੈ। ਇਸੇ ਤਰ੍ਹਾਂ ਗਰਮੀ ਜਾਂ ਸਰਦੀ ਹਰ ਦੋਨਾਂ ਮੌਸਮਾਂ ਦੇ ਵਿੱਚ ਤਾਂ ਤੇ ਸੇਵਾ ਦਾ ਫਲ ਬਹੁਤ ਜ਼ਿਆਦਾ ਦੱਸਿਆ ਹੋਇਆ ਹੈ। ਸੋ ਇਉਂ ਫਰੀਦ ਨੂੰ ਪਹਿਲੇ ਸੇ ਤਪੱਸਿਆ ਕਰਨ ਦਾ ਕਿਤਨੇ ਸਾਲ ਬੜਾ ਸਮਾਂ ਹੱਥ ਆਇਆ।
ਫਰੀਦ ਦੀ ਮਾਤਾ ਨੇ ਉਸ ਨੂੰ ਲਗਨ ਲਗਾਈ, ਸ਼ੌਕ ਲਗਾਇਆ। ਅਖੀਰ ਕਹਿਣ ਲੱਗੀ, ਬੇਟਾ ਤਪ ਕਰ, ਬਾਹਰ ਜਾ ਕੇ ਤਪੱਸਿਆ ਕਰ, ਜਨਮ ਸਫਲਾ ਹੋਵੇ। ਫਰੀਦ ਪੁੱਛਣ ਲੱਗਾ, ਮਾਤਾ ਕੋਈ ਤਰੀਕਾ, ਕੋਈ ਢੰਗ, ਕੋਈ ਯਤਨ, ਕਿਵੇਂ ਤਪ ਕਰਾਂ? ਮਾਤਾ ਕਹਿਣ ਲੱਗੀ, ਕਿਲੇ 'ਚ ਰਹੀਂ, ਕੜਾਹ ਪ੍ਰਸ਼ਾਦ ਛਕਿਆ ਕਰੀਂ, ਮਖਮਲੀ ਗੁਦੈਲਿਆਂ ਤੇ ਸਮਿਆ ਕਰੀਂ। ਇਹ ਗੱਲਾਂ ਸੁਣ ਕੇ ਫਰੀਦ ਹੈਰਾਨ ਹੋ ਗਿਆ। ਮਾਤਾ, ਮੈਂ ਜਾਣਾ ਰੋਹੀਆਂ ਜੰਗਲਾਂ ਦੀਆਂ ਬਾਨਾਂ ਨੂੰ, ਉੱਥੇ ਕਿਲੇ ਕਿੱਥੇ? ਦੂਸਰੇ ਪਤਾ ਨਹੀਂ ਪੱਤੇ ਸੁੱਤੇ ਸੂਤ ਕੇ ਖਾਣ ਨੂੰ ਮਿਲ ਜਾਣ, ਕੜਾਹ ਪ੍ਰਸ਼ਾਦ ਕਿੱਥੇ ਮਿਲਣਾ ਉੱਥੇ? ਮਖਮਲੀ ਗੁਦੈਲਿਆਂ ਤੇ ਸੌਣਾ, ਰੋੜਾਂ ਦੇ ਬਿਸਤਰ ਮਿਲਣੇ ਹਨ ਤਪੱਸਿਆ ਕਰਨ ਵੇਲੇ ਤਾਂ। ਇਸ ਵਾਸਤੇ ਇਹ ਤਿੰਨੇ ਗੱਲਾਂ ਜੋ ਆਪ ਨੇ ਕਹੀਆਂ ਹਨ, ਇਹ ਕੈਸੇ ਮਿਲ ਸਕਣੀਆਂ? ਅੱਗੋਂ ਮਾਤਾ ਕਹਿਣ ਲੱਗੀ, ਬੇਟਾ ਫਕੀਰਾਂ ਦੀਆਂ ਰਮਜ਼ਾਂ ਹੁੰਦੀਆਂ ਹਨ, ਕੋਈ ਗੱਲ ਸਿੱਧੀ ਕਹੀ ਜਾਂਦੀ ਹੈ, ਕੋਈ ਕਿਸੇ ਤਰੀਕੇ ਸਿਰ ਕੁੰਡੀਆਂ ਦੁਆਰਾ ਕਹੀ ਜਾਂਦੀ ਹੈ। ਇਹ ਰਮਜ਼ ਹੈ। ਕਿਲਾ ਕਿਆ ਹੈ? ਸਤਸੰਗ। ਸਤਸੰਗ ਰੂਪੀ ਕਿਲੇ ਦੇ ਵਿੱਚ ਜਗਿਆਸੂ ਨੂੰ ਰਹਿਣਾ ਸ੍ਰੇਸ਼ਟ ਹੈ। ਦੂਸਰੇ ਕੜਾਹ ਪ੍ਰਸ਼ਾਦ ਕੀ ਛਕਣਾ ਹੈ? ਜਦੋਂ ਅਤਿਅੰਤ ਭੁੱਖ ਲੱਗੇ, ਭਾਵੇਂ ਕੁਛ ਵੀ ਮਿਲ ਜਾਏ, ਉਹੀ ਕੜਾਹ ਪ੍ਰਸ਼ਾਦ ਤੋਂ ਜ਼ਿਆਦਾ ਚੰਗਾ ਲੱਗੇਗਾ। ਰੱਜੇ ਆਦਮੀ ਨੂੰ ਚੰਗੇ ਚੰਗੇ ਪਦਾਰਥ ਵੀ ਅੱਛੇ ਨਹੀਂ ਲੱਗਿਆ ਕਰਦੇ। ਤਾਂ ਤੇ ਉਸ ਵਕਤ ਛਕਣਾ ਹੋਵੇਗਾ ਜਦੋਂ ਅਤਿਅੰਤ ਭੁੱਖ ਲੱਗੇ। ਇਹ ਕੜਾਹ ਪ੍ਰਸ਼ਾਦ ਛਕਣਾ ਹੈ। ਮਖਮਲੀ ਗੁਦੈਲਿਆਂ ਤੇ ਸੌਣਾ ਕੀ ਹੈ? ਜਦੋਂ ਅਤਿਅੰਤ ਭਜਨ ਕਰਦੇ ਕਰਦੇ ਨੂੰ ਨੀਂਦ ਆਵੇ, ਭਾਵੇਂ ਰੋੜਾਂ ਤੇ ਸੌਂ ਜਾਈਂ, ਭਾਵੇਂ ਕੰਡਿਆਂ ਤੇ ਸੌਂ ਜਾਈਂ, ਨਾ ਪਤਾ ਵੀ ਰੋੜਾਂ ਤੇ ਸੁੱਤਾ ਪਿਆ, ਨਾ ਮਖਮਲੀ ਗੁਦੈਲਿਆਂ ਦਾ ਪਤਾ ਹੈ। ਸੁਖੁਪਤ ਨੀਂਦ ਜਾਂ ਸੁਪਨ ਅਵਸਥਾ ਜਿਹੜੀ ਹੈ, ਸਰੀਰ ਦੀ ਸੋਝੀ ਨਹੀਂ ਹੋਇਆ ਕਰਦੀ। ਤਾਂ ਤੇ ਇਉਂ ਇਹ ਮਖਮਲੀ ਗੁਦੈਲਿਆਂ ਤੇ ਸੌਣਾ ਹੈ। ਸੋ ਇਹ ਤਿੰਨ ਗੱਲਾਂ ਫਰੀਦ ਦੀ ਮਾਤਾ ਨੇ ਫਰੀਦ ਨੂੰ ਤਪੱਸਿਆ ਕਰਨ ਵੇਲੇ ਜਦੋਂ ਰੋਹੀਆਂ ਜੰਗਲਾਂ ਨੂੰ ਗਿਆ, ਇਹ ਸਿੱਖਿਆ ਦਿੱਤੀ। ਇੱਕ ਤਪੱਸਿਆ ਮਾਰਗ ਜ਼ੁਹਦ ਹੁੰਦਾ ਹੈ, ਇੱਕ ਰਿਆਜ਼ਤ ਹੁੰਦੀ ਹੈ, ਯਾਨੀ ਇੱਕ ਤਪੱਸਿਆ ਹੁੰਦੀ ਹੈ, ਇੱਕ ਭਗਤੀ ਮਾਰਗ ਹੈ, ਦੋ ਹਨ। ਤਪੱਸਿਆ ਦਾ ਮਾਰਗ ਔਖਾ ਹੈ, ਬਹੁਤ ਔਖਾ ਹੈ, ਫਲ ਥੋੜ੍ਹਾ। ਭਗਤੀ ਮਾਰਗ ਇਹ ਸੌਖਾ ਹੈ, ਇਸ ਦਾ ਫਲ ਮਹਾਨ ਹੈ। ਭਗਤੀ ਮਾਰਗ ਵਾਹਿਗੁਰੂ ਦੇ ਭਜਨ ਦੇ ਵਿੱਚ ਬਿਰਤੀ ਨੂੰ ਲਵਲੀਨ ਕਰਨ ਦਾ ਨਾਮ ਹੈ। ਸਰਵਣ, ਕੀਰਤਨ, ਸਿਮਰਨ ਆਦਿ ਭਗਤੀ ਦੇ ਜਿਹੜੇ ਤਰੀਕੇ। ਸੋ ਇਉਂ ਫਰੀਦ ਰੋਹੀਆਂ ਨੂੰ ਚਲਾ ਜਾਂਦਾ ਹੈ। ਉੱਥੇ ਜਾ ਕੇ ਬੜੀ ਕਠਿਨ ਤਪੱਸਿਆ ਕੀਤੀ, ਬਾਰਾਂ ਸਾਲ ਲਗਾਏ, ਦਰਖਤਾਂ ਦੇ ਪੱਤੇ ਸੂਤ ਸੂਤ ਖਾਂਦਾ ਰਿਹਾ।
ਇਹੋ ਜਿਹੀ ਦਿਸ਼ਾ ਦੇ ਵਿੱਚ ਬਾਰਾਂ ਸਾਲ ਤੋਂ ਬਾਅਦ ਦਿਲ ਵਿੱਚ ਖਿਆਲ ਆਇਆ ਕਿ ਚਲੋ ਮਾਤਾ ਨੂੰ ਮਿਲ ਆਈਏ, ਨਾਲੇ ਦੱਸਿਆ ਵਾਂਗੇ ਇਉਂ ਤਪੱਸਿਆ ਕੀਤੀ। ਘਰ ਆ ਜਾਂਦਾ ਹੈ, ਆ ਕੇ ਮਾਤਾ ਨੂੰ ਮੱਥਾ ਟੇਕਿਆ, ਪੁੱਛਣ ਲੱਗੀ ਬੇਟਾ ਕਿਵੇਂ ਤਪੱਸਿਆ ਕੀਤੀ, ਸਾਰੀ ਗੱਲ ਦੱਸੀ। ਇਉਂ ਰੋਹੀਆਂ 'ਚ ਰਹਿੰਦਾ ਸਾਂ, ਕੀ ਖਾਂਦਾ ਹੁੰਦਾ ਸੀ? ਖਾਣ ਨੂੰ ਉੱਥੇ ਕੀ ਮਿਲਦਾ ਸੀ? ਦਰਖਤਾਂ ਦੇ ਪੱਤੇ ਸੂਤ ਕੇ ਖਾਂਦਾ ਸੀ। ਸੋ ਇਉਂ ਮਾਤਾ ਕਹਿਣ ਲੱਗੀ ਅੱਛਾ ਤੇਰਾ ਕੇਸੀ ਇਸ਼ਨਾਨ ਕਰਵਾਉਣਾ। ਕੇਸੀ ਇਸ਼ਨਾਨ ਕਰਵਾਇਆ, ਕੇਸ ਫਰੋਲਣ ਲੱਗੀ, ਜਾਣ ਕੇ ਕੇਸਾਂ ਨੂੰ ਖਿੱਚਦੀ ਹੈ। ਕੇਸਾਂ ਦੇ ਖਿੱਚਣ ਕਰਕੇ ਸਰੀਰ ਨੂੰ ਖੇਦ ਹੁੰਦਾ, ਕਸ਼ਟ ਹੁੰਦਾ ਹੈ, ਤਕਲੀਫ ਮਹਿਸੂਸ ਕਰਦਾ ਹੈ। ਪੁੱਛਦੀ ਹੈ ਮਾਤਾ ਕਿਉਂ? ਕਹਿਣਾ ਮਾਤਾ ਕੇਸ ਖਿੱਚਣ ਤਕਲੀਫ ਹੁੰਦੀ ਹੈ। ਕਹਿਣ ਲੱਗੀ ਤੈਨੂੰ ਕੇਸ ਖਿੱਚਣ ਤਕਲੀਫ ਨੇ, ਦਰਖਤਾਂ ਦੇ ਪੱਤੇ ਸੂਤ ਕੇ ਖਾਂਦਾ ਸੀ, ਉਹਨਾਂ ਨੂੰ ਵੀ ਤਕਲੀਫ ਹੁੰਦੀ ਹੋਣੀ ਹੈ। ਤੇਰੀ ਤਪੱਸਿਆ ਜੇ ਕਿਸੇ ਕੰਮ ਨਹੀਂ, ਜਾ ਜਾ ਕੇ ਤਪ ਕਰ। ਫਿਰ ਜਾ ਕੇ ਉਸ ਨੂੰ ਭੇਜ ਦਿੱਤਾ। ਫਿਰ ਫਰੀਦ ਨੇ ਕਾਠ ਦੀ ਰੋਟੀ ਬਣਾ ਲਈ ਹੈ, ਕੁਝ ਥੋੜ੍ਹਾ ਬਹੁਤਾ ਮਿਲ ਗਿਆ, ਸੰਤੁਸ਼ਟ ਰਹਿਣਾ। ਤੇ ਉਸ ਅਵਸਥਾ ਦੇ ਵਿੱਚ ਹੀ ਇਹੋ ਜਿਹੇ ਸ਼ਲੋਕ ਉਹਨਾਂ ਦੇ ਇਸ ਅਵਸਥਾ ਦੇ ਮਿਲਦੇ ਹਨ। ਫਰੀਦਾ ਰੋਟੀ ਮੇਰੀ ਕਾਠ ਦੀ, ਰੋਟੀ ਮੇਰੀ ਕਾਠ ਦੀ, ਹਾਂ ਰੋਟੀ ਮੇਰੀ ਕਾਠ ਦੀ, ਰੋਟੀ ਮੇਰੀ ਕਾਠ ਦੀ, ਹਾਂ ਰੋਟੀ ਮੇਰੀ ਕਾਠ ਦੀ, ਰੋਟੀ ਮੇਰੀ ਕਾਠ ਦੀ, ਲਾਵਣ ਮੇਰੀ ਭੁੱਖ, ਰੋਟੀ ਮੇਰੀ ਲਾਵਣ ਮੇਰੀ ਭੁੱਖ, ਰੋਟੀ ਮੇਰੀ ਕਾਠ ਦੀ, ਰੋਟੀ ਮੇਰੀ ਕਾਠ ਦੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ, ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਈ ਜੀ। ਸੰਤੋਖ ਵੱਲ ਇਸ਼ਾਰਾ ਹੈ। ਰੋਟੀ ਕਾਠ ਦੀ, ਲਾਵਣ ਕਹੀਏ ਨਾਲ ਨੂੰ ਸਬਜ਼ੀ ਭਾਜੀ ਭੁੱਖ ਹੈ।
ਇਹੋ ਜਿਹੇ ਉਸ ਵਕਤ ਦੇ ਸ਼ਲੋਕ ਫਰੀਦ ਦੇ ਮਿਲਦੇ ਹੈ। ਇਹੀ ਜੀ ਦਿਸ਼ਾ ਦੇ ਵਿੱਚ ਸਰੀਰ ਸੁੱਕ ਕੇ ਲੱਕੜ ਵਰਗਾ ਹੋਇਆ ਸੀ ਔਰ ਕਾਲਾ ਕੱਟ ਹੋ ਗਿਆ ਗਰਮੀ ਸਰਦੀ ਚੱਲਣ ਕਰਕੇ। ਪ੍ਰਤੀਕਸ਼ਾ ਵੇਲੇ ਐਸੀ ਦਿਸ਼ਾ ਹੀ ਹੋਇਆ ਕਰਦੀ ਹੈ ਤਿਤਿਕਸ਼ੂ ਪੁਰਸ਼ਾਂ ਦੀ। ਸੋ ਸਾਸੇ ਰਾਤ ਖੜ ਕੇ ਇਉਂ ਤਪ ਕਰਦਾ ਸੀ। ਇੱਕ ਦਫਾ ਜੰਗਲ 'ਚ ਖੜਾ ਹੋਇਆ ਹੈ, ਇੱਕ ਕੋਈ ਲੋਹਾਰ ਸਿਰ ਤੇ ਪਾਣੀ ਦਾ ਘੜਾ ਹੈ, ਮੋਢੇ ਤੇ ਕੁਹਾੜਾ ਹੈ, ਕੋਈ ਸੁੱਕੀ ਲੱਕੜ ਢੂੰਡਦਾ ਫਿਰਦਾ ਹੈ, ਉਸ ਨੂੰ ਫੂਕ ਕੇ ਕੋਲੇ ਬਣਾਵਾਂ। ਕੋਲਿਆਂ ਦੀ ਚਾਨਣ ਨੂੰ ਮੁੱਖ ਰੱਖ ਕੇ ਫਿਰਦਿਆਂ ਫਿਰਦਿਆਂ ਜਿੱਥੇ ਫਰੀਦ ਖੜਾ ਸੀ ਅੰਧੇਰੇ ਵਿੱਚ, ਸੋਚਿਆ ਵੀ ਇਹ ਸ਼ਾਇਦ ਲੱਕੜ ਸੁੱਕੀ ਹੋਣੀ ਹੈ। ਕੁਹਾੜੇ ਦਾ ਪਿਛਲਾ ਪਾਸਾ ਮਾਰ ਕੇ ਪੀਣ, ਪਤਾ ਲੱਗ ਜਾਂਦਾ ਸੁੱਕੀ ਗਿੱਲੀ ਲੱਕੜ ਉਹਦੇ ਉਸ ਦੀ ਆਵਾਜ਼ ਤੋਂ। ਸੋ ਜਦੋਂ ਪਿਛਲਾ ਪਾਸਾ ਕੁਹਾੜੇ ਦਾ ਮਾਰਿਆ, ਉਸ ਮੌਕੇ ਫਰੀਦ ਬੋਲਿਆ ਤੇ ਇਉਂ ਉਸ ਮੌਕੇ ਸ਼ਲੋਕ ਉਚਾਰਨ ਕੀਤਾ। ਕਿਤੇ ਮਾਰ ਨਾ ਗਵਾਵੀਂ ਮੇਰਾ ਵੀਰ ਨਾ ਖਾਤਰ ਕੋਲਿਆਂ, ਕਿਤੇ ਮਾਰ ਨਾ ਗਵਾਵੀਂ ਮੇਰਾ ਵੀਰ ਨਾ ਖਾਤਰ ਕੋਲਿਆਂ ਦੀ। ਕਿਤੇ ਮਾਰ ਨਾ ਗਵਾਵੀਂ ਮੇਰਾ ਵੀਰ ਨਾ ਖਾਤਰ ਕੋਲਿਆਂ, ਕਿਤੇ ਮਾਰ ਨਾ ਗਵਾਵੀਂ ਮੇਰਾ ਵੀਰ ਨਾ ਖਾਤਰ ਕੋਲਿਆਂ ਦੀ।
ਫਰੀਦਾ ਕੰਧ ਕੁਹਾੜਾ ਸਿਰ ਖੜਾ ਵਣਕੈ ਸਰ ਲੋਹਾਰ, ਆਉ ਲੋੜੀ ਸ਼ੋ ਆਪਣਾ ਤੂੰ ਲੋੜੇ ਅੰਗਿਆਰ। ਸਿਰ ਤੇ ਘੜਾ ਮੋਢੇ ਤੇ ਕੁਹਾੜਾ, ਵਣ ਦੇ ਵਿੱਚ ਕੋਲਿਆਂ ਦੇ ਵਾਸਤੇ ਇਉਂ ਢੂੰਡਦਾ ਫਿਰਦਾ ਹੈ। ਕਹਿੰਦਾ ਹੈ ਤੂੰ ਇਸ ਸਰੀਰ ਦੇ ਕੋਲੇ ਬਣਾਉਣੇ ਚਾਹੁੰਦਾ ਹੈ, ਮੈਂ ਇਸ ਤੋਂ ਰੱਬ ਦੀ ਪ੍ਰਾਪਤੀ ਕਰਨੀ ਚਾਹੁੰਦਾ ਹਾਂ। ਇਤਿਆਦਿ ਇਹੋ ਜਿਹੀ ਦਿਸ਼ਾਇਓਂ ਵੀ ਤਪੱਸਿਆ ਕੀਤੀ। ਉਸ ਤੋਂ ਬਾਅਦ ਫਿਰ ਫਰੀਦ ਨੇ ਸੋਚਿਆ ਚਲੋ ਮਾਤਾ ਨੂੰ ਮਿਲ ਆਈਏ, ਨਾਲੇ ਦੱਸ ਆਈਏ, ਬਾਰਾਂ ਸਾਲ ਹੋ ਗਏ ਵੀ ਇਉਂ ਤਪੱਸਿਆ ਕੀਤੀ। ਰਸਤੇ ਦੇ ਵਿੱਚ ਖਿਆਲ ਕੀਤਾ ਵੀ ਕੁਛ ਆਪਣੀ ਤਪੱਸਿਆ ਦੀ ਸ਼ਕਤੀ ਦੀ ਪ੍ਰੀਖਿਆ ਕਰ ਲਵਾਂ। ਚਿੜੀਆਂ ਚੁਗਦੀਆਂ ਫਿਰਦੀਆਂ, ਆਵਾਜ਼ ਦਿੱਤੀ ਮਰ ਜਾਓ, ਸਭ ਮਰ ਗਈਆਂ। ਫਿਰ ਦਿਲ ਵਿੱਚ ਖਿਆਲ ਆਇਆ ਵੀ ਇਹਨਾਂ ਨੇ ਮੇਰਾ ਕੀ ਵਿਗਾੜਿਆ, ਗਰੀਬ ਜਾਨਵਰਾਂ ਨੂੰ ਮਾਰ ਦਿੱਤਾ, ਇਹ ਠੀਕ ਨਹੀਂ ਹੋਈ ਗੱਲ। ਫਿਰ ਆਵਾਜ਼ ਦਿੱਤੀ ਉੱਡ ਜਾਓ, ਚਿੜੀਆਂ ਸਭ ਉੱਡ ਗਈਆਂ। ਇਹ ਮਾਂ ਨੂੰ ਦੱਸੂੰਗਾ। ਅੱਗੇ ਕਿਸੇ ਪਿੰਡ ਵਿੱਚ ਹੀ ਗੁਜ਼ਰਨਾ ਸੀ, ਕੋਈ ਲੜਕੀ ਪਾਣੀ ਭਰ ਰਹੀ ਹੈ, ਚੜ੍ਹਦੀ ਵਰੇਸ ਹੈ। ਉਸ ਨੂੰ ਕਹਿਣ ਲੱਗਾ ਬੇਟਾ ਪਾਣੀ ਪਿਲਾਓ, ਪਿਆਸ ਲੱਗੀ ਹੈ। ਉਹ ਕਹਿਣ ਲੱਗੀ ਠਹਿਰ ਜਾ ਬਾਬਾ ਪਿਲਾਉਂਦੀ ਹਾਂ। ਪਾਣੀ ਕੱਢ ਕੱਢ ਡੋਲ ਖੂਹ ਵਿੱਚੋਂ ਘੜਾ ਭਰਿਆ ਪਿਆ ਹੈ, ਉਸ ਦੇ ਉੱਪਰ ਡੋਲੀ ਜਾ ਰਹੀ ਹੈ। ਫਿਰ ਕਹਿਣ ਲੱਗਾ ਫਰੀਦ ਬੇਟਾ ਪਾਣੀ ਪਿਲਾਓ, ਪਿਆਸ ਲੱਗੀ ਹੈ। ਉਹ ਕਹਿੰਦੀ ਠਹਿਰ ਜਾ ਬਾਬਾ, ਇੱਥੇ ਚਿੜੀਆਂ ਨਹੀਂ ਮਰ ਜਾਣਗੀਆਂ, ਉੱਡ ਜਾਣਗੀਆਂ। ਇਹ ਸੁਣ ਕੇ ਹੈਰਾਨ ਹੋ ਗਿਆ ਫਰੀਦ ਵੀ ਕਿਤਨੇ ਮੀਲਾਂ ਤੇ ਗੱਲ ਹੋਈ, ਇਸ ਨੂੰ ਕਿਵੇਂ ਪਤਾ। ਸੋ ਚਿੱਤ ਵਿੱਚ ਪਿਆਸ ਤਾਂ ਭੁੱਲ ਗਈ, ਹੋਰ ਹੀ ਖਿਆਲ ਹੋ ਗਿਆ ਪੁੱਛਾਂਗੇ ਇਹ ਸ਼ਕਤੀ ਕਿੱਥੋਂ ਪਾਈ। ਸੋ ਇਸੀ ਤਰ੍ਹਾਂ ਜਦੋਂ ਕਾਫੀ ਦੇਰ ਤੱਕ ਉਹ ਲੜਕੀ ਪਾਣੀ ਡੋਲ ਹਟੀ, ਕਹਿਣ ਲੱਗੀ ਲੈ ਪਾਣੀ ਪੀ, ਪਾਣੀ ਪੀ ਕੇ ਆਪਣਾ ਰਸਤਾ ਫੜ। ਕਹਿਣ ਲੱਗਾ ਹੁਣ ਪਾਣੀ ਨਹੀਂ ਪੀਣਾ, ਮੈਂ ਪੁੱਛਣਾ ਚਿੜੀਆਂ ਨਾਲ ਜੋ ਵਾਰਤਾ ਹੋਈ ਕਿਤਨੇ ਮੀਲ ਪਿੱਛੇ ਹੋਈ, ਤੈਨੂੰ ਇੱਥੇ ਕਿਵੇਂ ਪਤਾ ਲੱਗਾ? ਕਹਿਣ ਲੱਗੀ ਇਹਨਾਂ ਗੱਲਾਂ ਤੇ ਕੀ ਲੈਣਾ ਬਾਬਾ, ਤੂੰ ਪਾਣੀ ਪੀ ਕੇ ਰਸਤਾ ਫੜ। ਨਹੀਂ, ਕਹਿਣ ਲੱਗਾ ਤੈਂ ਕੀ ਘਾਲਣਾ ਘਾਲੀ, ਕੀ ਤਪੱਸਿਆ ਕੀਤੀ? ਕਹਿਣ ਲੱਗੀ ਮੈਂ ਕੋਈ ਤਪੱਸਿਆ ਨਹੀਂ ਕੀਤੀ, ਮੇਰੀ ਉਮਰ ਸਾਰੀ ਵੀਹ ਬਾਈ ਸਾਲ ਦੀ ਹੈ, ਮੈਂ ਤਾਂ ਇਹ ਜੋ ਕੁਛ ਪਾਇਆ ਪਤੀ ਸੇਵਾ ਵਿੱਚੋਂ ਪਾਇਆ ਹੈ, ਹੋਰ ਮੈਂ ਕੋਈ ਤਪੱਸਿਆ ਨਹੀਂ ਕੀਤੀ ਹੈ। ਫਿਰ ਆ ਪਾਣੀ ਇਤਨਾ ਪਾਣੀ ਡੋਲਿਆ, ਫਜ਼ੂਲ ਪਾਣੀ ਡੁੱਲਦਾ ਸੀ। ਉਹ ਕਹਿਣ ਲੱਗੀ ਪਾਣੀ ਫਜ਼ੂਲ ਨਹੀਂ ਸੀ ਡੁੱਲਦਾ, ਇਹ ਕੰਮ ਆ ਰਿਹਾ ਸੀ ਕਿਤੇ, ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਹੋਈ ਸੀ, ਉਹ ਬੁਝਾਉਂਦੀ ਸੀ, ਪਾਣੀ ਐਵੇਂ ਨਹੀਂ ਸੀ ਜਾ ਰਿਹਾ। ਇਹ ਗੱਲਾਂ ਸੁਣ ਕੇ।